ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਅਸੀਂ ਇਸ ਵੀਡੀਓ ਦੇ ਵਿੱਚ ਪੰਜਾਬ ਦੇ ਮੈਪ ਦੇ ਵਿੱਚ ਰਾਮਸਰ ਸੰਧੀ ਦੇ ਸਥਾਨ, ਜਿਸ ਨੂੰ ਰਾਮਸਰ ਸੰਮੇਲਨ ਕੇਂਦਰ ਜਾਂ ਰਾਮਸਰ ਜਲਗਾਹਾਂ ਦੇ ਸਥਾਨ ਵੀ ਆਖਦੇ ਹਨ, ਨੂੰ ਫਿਲ ਕਰਾਂਗੇ। ਰਾਮਸਰ ਇੱਕ ਸ਼ਹਿਰ ਦਾ ਨਾਂ ਹੈ ਜੋ Iran ਦੇ ਵਿੱਚ ਸਥਿਤ ਹੈ। ਇਸ ਸ਼ਹਿਰ ਦੇ ਵਿੱਚ 2 ਫਰਵਰੀ 1971 ਨੂੰ 169 ਮੁਲਕਾਂ ਦੇ ਜਿਹੜੇ ਪ੍ਰਤੀਨਿਧੀ ਇਕੱਠੇ ਹੋਏ ਅਤੇ ਉਹਨਾਂ ਨੇ ਕੁਦਰਤੀ ਪਾਣੀ ਦੀਆਂ ਜਲਗਾਹਾਂ ਨੂੰ ਬਚਾਉਣ ਵਾਸਤੇ ਇੱਕ ਅੰਤਰਰਾਸ਼ਟਰੀ ਸਮਝੌਤਾ ਕੀਤਾ। ਇਹ ਸਮਝੌਤਾ 2 ਫਰਵਰੀ 1971 ਨੂੰ ਹੋਇਆ ਅਤੇ ਇੱਥੇ ਸਮਝੌਤੇ 'ਤੇ ਦਸਤਖਤ ਹੋਏ ਅਤੇ ਸਹਿਮਤੀ ਬਣੀ ਅਤੇ ਇਹਨਾਂ ਦੇਸ਼ਾਂ ਦੇ ਵਿੱਚ ਇਹ ਸਮਝੌਤਾ 21 ਦਸੰਬਰ 1975 ਨੂੰ ਲਾਗੂ ਹੋਇਆ ਅਤੇ ਇਹਨਾਂ ਨੇ ਪੂਰੇ ਵਰਲਡ ਦੇ ਵਿੱਚ ਬਹੁਤ ਸਾਰੇ ਸਥਾਨ ਜਿਹੜੇ ਹੈਗੇ ਆ ਜਲਗਾਹਾਂ ਦੇ, ਉਹ ਨਿਸ਼ਾਨਦੇਹੀ ਕੀਤੀ। ਉਹਨਾਂ ਦੇ ਵਿੱਚ ਕੁਝ ਪੰਜਾਬ ਦੇ ਜਲਗਾਹੀ ਸਥਾਨ ਵੀ ਹੈਗੇ ਨੇ, ਜਿਹੜੇ ਕਿ ਮੈਂ ਇਹਦੇ ਵਿੱਚ ਫਿਲ ਕਰ ਰਿਹਾ ਹਾਂ, ਜਿਵੇਂ ਕਿ ਸੁਪਰਮਿਆਨੀ, ਕਾਂਜਲੀ, ਹਰੀਕੇ, ਨੰਗਲ ਅਤੇ ਰੋਪੜ ਦੇ ਵਿੱਚ ਆਦਿ ਇਹਦੇ ਵਿੱਚ ਸਥਿਤ ਨੇ। ਹੋਰ ਵੀ ਸਥਾਨ ਨੇ, ਪਰ ਇਹ ਮਹੱਤਵਪੂਰਨ ਸਥਾਨ ਮੈਂ ਇਸ ਦੇ ਵਿੱਚ ਫਿਲ ਕੀਤੇ ਹਨ ਅਤੇ ਆਸ ਹੈ ਕਿ ਤੁਹਾਨੂੰ ਇਸ ਦਾ ਫਾਇਦਾ ਹੋਵੇਗਾ। ਧੰਨਵਾਦ ਵਿਦਿਆਰਥੀਓ।